ਪੰਜਾਬ ਸਰਕਾਰ ਤੋਂ ਆਪਣੇ ਬਣਦੇ ਹੱਕ ਬਹਾਲ ਕਰਵਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਹਿਰ ਜ਼ਿਲ੍ਹਾ ਸੰਗਰੂਰ 'ਚ ਡੀਸੀ ਦਫ਼ਤਰ ਦੇ ਬਾਹਰ ਸੜਕਾਂ ਉੱਤੇ ਪਿਛਲੇ ਇੱਕ ਸੌ ਪੰਦਰਾਂ ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਅਤੇ ਤਿੰਨ ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਕੋਠੀ ਤੱਕ ਮਾਰਚ ਕੱਢਦੇ ਹੋਏ ਆਪ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰ ਅਰਥੀ ਫੂਕ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਆਗੂਆਂ ਨੇ ਆਪ ਸਰਕਾਰ ਉੱਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਸੂਬੇ ਦੇ ਮੰਤਰੀਆਂ ਵੱਲੋਂ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਹਰ ਵਾਰ ਮੀਟਿੰਗ ਲਈ ਸਮਾਂ ਦੇ ਕੇ ਝੂਠੇ ਵਾਅਦੇ ਕੀਤੇ ਜਾ ਰਹੇ ਹਨ, ਜਿਸ ਨੂੰ ਹੁਣ ਜਥੇਬੰਦੀ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਗੂਆਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜਦੋਂ ਤੱਕ ਸਰਕਾਰ ਵੱਲੋਂ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਰੋਜ਼ਾਨਾ ਸਰਕਾਰ ਦੇ ਵੱਖ-ਵੱਖ ਮੰਤਰੀਆਂ ਦੀ ਕੋਠੀ ਅੱਗੇ ਇਸੇ ਤਰ੍ਹਾਂ ਰੋਸ ਪ੍ਰਦਰਸ਼ਨ ਜਾਰੀ ਰੱਖਣਗੇ।
ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੰਪਿਊਟਰ ਮਰਜ ਕਰੋ, ਮਰਜ ਕਰੋ, ਮਰਜ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰਾ ਨਾਮ ਹੈ ਨਰਦੀਪ ਸ਼ਰਮਾ, ਕੰਪਿਊਟਰ ਅਧਿਆਪਕ ਯੂਨੀਅਨ ਜ਼ਿਲ੍ਹਾ ਸੰਗਰੂਰ।
ਅੱਜ ਤੁਸੀਂ ਵਿੱਤ ਮੰਤਰੀ ਕੋਠੀ ਅੱਗੇ ਆਏ ਸੀ, ਕਿ ਕਾਹਦੇ ਵਾਸਤੇ ਆਏ ਸੀ, ਕੀ ਅਤੇ ਕਿਹਦਾ ਪੁਤਲਾ ਫੂਕਿਆ?
ਅਸੀਂ ਪਿਛਲੇ ਇੱਕ ਸੌ ਪੰਦਰਾਂ ਦਿਨਾਂ ਤੋਂ ਡੀਸੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾ ਕੇ ਬੈਠੇ ਹਾਂ। ਸਾਡੇ ਸਾਥੀ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਤੇ ਵਿੱਤ ਮੰਤਰੀ ਸਾਹਿਬ ਨਾਲ ਸਾਡੀਆਂ ਲਗਾਤਾਰ ਢਾਈ ਸਾਲਾਂ ਦੇ ਵਿੱਚ ਲਗਭਗ ਸੱਠ ਮੀਟਿੰਗਾਂ ਹੋ ਚੁੱਕੀਆਂ। ਸਬ ਕਮੇਟੀ ਦੇ ਹੈੱਡ ਨੇ, ਸਬ ਕਮੇਟੀ ਨਾਲ ਵੀ ਤੇ ਇਕੱਲੇ ਵਿੱਤ ਮੰਤਰੀ ਸਾਹਿਬ ਨਾਲ ਵੀ। ਹਰ ਵਾਰ ਸਾਨੂੰ ਮੀਟਿੰਗ ਦੇ ਵਿੱਚ ਸਿਰਫ ਲਾਰੇ ਮਿਲੇ, ਤੁਹਾਡਾ ਮਸਲਾ ਸਾਡੇ ਧਿਆਨ 'ਚ ਹੈ, ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਜਲਦੀ ਤੁਹਾਡਾ ਹੱਲ ਕਰਾਂਗੇ। ਪਰ ਉਹ ਹੱਲ ਕਰਨ ਦਾ ਸਮਾਂ ਹੀ ਨਹੀਂ ਅੱਜ ਤੱਕ ਨਿਸ਼ਚਿਤ ਹੋ ਪਾਇਆ। ਲਾਸਟ ਮੀਟਿੰਗ ਸਾਡੀ ਪੰਜ ਨਵੰਬਰ ਨੂੰ ਹੋਈ ਸੀ। ਪੰਜ ਨਵੰਬਰ ਦੇ ਵਿੱਚ ਵਿੱਤ ਮੰਤਰੀ ਸਾਹਿਬ ਵੱਲੋਂ ਸਾਡੇ ਡੀਏ ਦੀ ਫਾਈਲ ਕਲੀਅਰ ਕਰਨ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਤੇ ਪੁਰਾਣੇ ਸੀਐਸਆਰ ਰੂਲ ਲਗਾਉਣ ਦੀ ਗੱਲ ਕਹੀ ਗਈ ਪੂਰੇ। ਪਰ ਉਸ ਤੋਂ ਕੁਝ ਦਿਨਾਂ ਬਾਅਦ ਹੀ ਸਾਡੇ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਜਾਂਦਾ ਹੈ, ਜਿਹਦੇ ਵਿੱਚ ਸਾਡੇ ਉੱਨੀ ਸਾਲਾਂ ਦੀ ਸਰਵਿਸ ਦੇ ਪਿਛਲੇ ਸਾਰੇ ਰੂਲ ਖਤਮ ਕਰਕੇ ਇੱਕ ਨਵੇਂ ਰੂਲ, ਲੰਗੜੇ ਸੀਐਸਆਰ ਰੂਲ ਲਾਗੂ ਕਰ ਦਿੱਤੇ ਜਾਂਦੇ ਆ, ਜਿਸ ਦੇ ਬਾਬਤ ਅਸੀਂ ਫੇਰ ਮਿਲਦੇ ਆ ਉਹਨਾਂ ਨੂੰ, ਵਿੱਤ ਮੰਤਰੀ ਸਾਹਿਬ ਨੂੰ। ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ। ਮਤਲਬ ਇਹ ਦੇਖ ਲਓ ਵੀ ਇੰਨਾ ਸਾਡਾ ਮਤਲਬ ਕਿ ਇਹਨਾਂ ਦਾ ਸਾਡੇ ਪ੍ਰਤੀ ਰਵੱਈਆ ਜਿਹੜਾ ਇੰਨਾ ਮਾੜਾ ਹੈ ਵੀ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਡਿਪਾਰਟਮੈਂਟ ਕੀ ਕਰ ਰਿਹਾ। ਜਦੋਂ ਤਾਂ ਮਤਲਬ ਕਿ ਕੰਮ ਦੀ ਗੱਲ ਆਉਂਦੀ ਹੈ ਤਾਂ ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਦਾ ਹਿੱਸਾ ਨੇ, ਉਹ ਸਾਰੇ ਕੰਮ ਕਰਨਗੇ, ਸਾਰੀਆਂ ਡਿਊਟੀਆਂ ਉਹ ਨਿਭਾਉਣਗੇ। ਪਰ ਜਦੋਂ ਬੈਨੀਫਿਟ ਦੇਣ ਦੀ ਗੱਲ ਆਉਂਦੀ ਹੈ ਤਾਂ ਕੰਪਿਊਟਰ ਅਧਿਆਪਕ ਸੁਸਾਇਟੀ ਦੇ ਮੁਲਾਜ਼ਮ ਨੇ। ਉਹ ਸੁਸਾਇਟੀ ਪੰਜਾਬ ਸਰਕਾਰ ਦੀ ਬਣਾਈ ਗਈ ਸੁਸਾਇਟੀ ਹੈ, ਜਿਹਦੇ ਵਿੱਚ ਰਾਜਪਾਲ ਦੀ ਪ੍ਰਵਾਨਗੀ ਨਾਲ ਇੱਕ ਸੱਤ ਗਿਆਰਾਂ ਨੂੰ ਸਾਨੂੰ ਰੈਗੂਲਰ ਕਰ ਦਿੱਤਾ ਗਿਆ ਸੀ। ਪਰ ਅੱਜ ਤੇਰਾਂ ਸਾਲ ਬੀਤ ਜਾਣ ਦੇ ਬਾਵਜੂਦ ਸਾਨੂੰ ਉਹ ਲਾਭ ਪ੍ਰਾਪਤ ਨਹੀਂ ਹੋਏ ਜਿਹੜੇ ਕਿ ਬਾਕੀ ਆਮ ਮੁਲਾਜ਼ਮਾਂ ਨੂੰ ਮਿਲਦੇ ਆ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਅਗਲਾ ਦੇਖੋ ਜੀ, ਅਹ ਤਿੰਨ ਦਿਨ ਹੋ ਗਏ ਮਰਨ ਵਰਤ ਸ਼ੁਰੂ ਹੋਏ ਨੂੰ। ਦਿਨੋਂ ਦਿਨ ਸਾਡੇ ਸਾਥੀ ਦੀ ਸਿਹਤ ਹੈ ਜਿਹੜੀ ਉਹ ਵਿਗੜਦੀ ਜਾਏਗੀ। ਅਸੀਂ ਹੁਣ ਚੁੱਪ ਕਰਕੇ ਘਰ ਨਹੀਂ ਬੈਠਾਂਗੇ। ਹਰ ਰੋਜ਼ ਅਸੀਂ ਇੱਕ ਪ੍ਰੋਗਰਾਮ ਦੇਵਾਂਗੇ। ਹਰ ਰੋਜ਼ ਅਸੀਂ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕਾਂਗੇ, ਇਹਨਾਂ ਦੀ ਝੂਠੇ ਲਾਰਿਆਂ ਦੀ ਜਿਹੜੀ ਪੰਡ ਉਹ ਫੂਕਾਂਗੇ। ਅਸੀਂ ਇਸ ਤੋਂ ਬਾਅਦ ਚੰਡੀਗੜ੍ਹ ਸੀਐਮ ਕੋਠੀ ਦਾ ਘਿਰਾਓ ਕਰਾਂਗੇ। ਤੀਹ ਤਰੀਕ ਨੂੰ ਸੋਮਵਾਰ ਨੂੰ ਚੰਡੀਗੜ੍ਹ ਸੀਐਮ ਕੋਠੀ ਦਾ ਘਿਰਾਓ ਕੀਤਾ ਜਾਊਗਾ ਪੰਜਾਬ ਦੇ ਸਮੂਹ ਕੰਪਿਊਟਰ ਅਧਿਆਪਕਾਂ ਦੁਆਰਾ, ਉਹਨਾਂ ਦੇ ਪਰਿਵਾਰਾਂ ਦੁਆਰਾ। ਇਹ ਅਸੀਂ ਵਾਰਨਿੰਗ ਦਿੰਦੇ ਹਾਂ। ਹੁਣ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਸਾਨੂੰ ਜੇਲ੍ਹਾਂ 'ਚ ਡੱਕ ਲਓ, ਸਾਡੇ ਤੇ ਪਰਚੇ ਦਰਜ ਕਰ ਦਿਓ, ਨਾ ਅਸੀਂ ਹੁਣ ਕਿਸੇ ਚੀਜ਼ ਤੋਂ ਡਰਨਾ। ਜੋ ਇੱਕ ਸਾਡਾ ਸਾਥੀ ਮਰਨ ਵਰਤ ਤੇ ਮਜਬੂਰ ਹੋ ਗਿਆ, ਹੁਣ ਇਸ ਤੋਂ ਜ਼ਿਆਦਾ ਹੁਣ ਅਸੀਂ ਕੀ ਕਰਾਂਗੇ? ਇਸ ਤੋਂ ਬਾਅਦ ਸਾਡੇ ਕੋਈ ਹੱਲ ਨਹੀਂ, ਅਸੀਂ ਆਪ ਹੀ ਮਰੇ ਪਏ ਹਾਂ।
ਸਰ, ਇਹ ਪੰਜਾਬ ਸਰਕਾਰ ਦਾ, ਚੀਮਾ ਸਾਹਿਬ ਦਾ, ਸਾਰੀ ਮਿਲੀ ਭੁਗਤ ਸਾਰੀ ਸਰਕਾਰ ਦਾ ਪੁਤਲਾ ਜਿਹੜਾ ਸਾੜਿਆ ਗਿਆ। ਇਹਨਾਂ ਦੇ ਫਾਈਲ ਜਿਹੜੀ ਪ੍ਰੋਸੈਸ 'ਚ ਆ, ਅਸੀਂ ਤਾਂ ਸਾਰੇ ਪੁੱਛਣ ਆਏ ਸੀਗੇ ਵੀ ਕਿੰਨੇ ਕੁ ਪ੍ਰੋਸੈਸ 'ਚ ਪਹੁੰਚ ਗਈ ਹੈ, ਜੇ ਕੋਈ ਦਿੱਕਤ ਹੈ ਤਾਂ ਦੱਸੋ, ਕਿਉਂਕਿ ਸਾਡੇ ਕੋਲ ਕੋਈ ਵੀ ਅਜੇ ਤੱਕ ਨੁਮਾਇੰਦਾ ਜਿਹੜਾ ਉਹ ਮਰਨ ਵਰਤ 'ਚ ਵੀ ਨਹੀਂ ਪਹੁੰਚਣ ਆਇਆ। ਤੁਸੀਂ ਦੇਖੋ, ਇੱਕ ਬ- ਆਹ ਜਿਹੜੇ ਜੌਨੀ ਸਿੰਗਲਾ ਵੀਰ ਜੀ ਆ, ਉਹ ਮਰਨ ਲਈ ਤਿਆਰ ਹੋ ਗਏ।
ਬੰਦ ਹੈ।
ਇੰਨਾ ਜ਼ਿਆਦਾ ਮਜਬੂਰ ਕਰਤਾ ਸਰਕਾਰਾਂ ਨੇ ਕਿ ਸਾਨੂੰ ਆਪਣੀ ਗੱਲ ਕਹਿਣ ਵਾਸਤੇ ਪਹਿਲਾਂ ਤਾਂ ਭੁੱਖ ਹੜਤਾਲ ਕਰਨੀ ਪਈ ਇੱਕ ਸੌ ਤੇਰਾਂ ਦਿਨਾਂ ਦੀ, ਉਸ ਤੋਂ ਬਾਅਦ ਥੱਕ ਹਾਰ ਕੇ ਅਸੀਂ ਮਰਨ ਵਰਤ ਤੇ ਬੈਠ ਗਏ। ਹੁਣ ਮਰਨ ਵਰਤ ਤੇ ਬੈਠ ਗਏ, ਇਸ ਤੋਂ ਪਹਿਲਾਂ ਪਹਿਲਾਂ ਹੱਲ ਸਾਡਾ ਕਰ ਦੇਣ, ਕਿਉਂਕਿ ਅਸੀਂ ਆਪਣੇ ਘਰਾਂ ਨੂੰ ਵਾਪਸ ਚੱਲ ਜਾਈਏ। ਪੰਜਾਬ ਸਰਕਾਰ ਤੋਂ ਇਹੀ ਬੇਨਤੀ ਹੈ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਅਗਲਾ ਪ੍ਰੋਗਰਾਮ ਸਰ, ਸਾਡੇ ਇਸ ਜਿਹੜੀ ਕਮੇਟੀ ਆ ਉਹ ਉਲੀਕੂਗੀ ਤੇ ਸਾਰਿਆਂ ਦੇ ਘਰਾਂ ਦੇ ਅੱਗੇ ਏਦਾਂ ਹੀ ਪੁਤਲੇ ਫੂਕੇ ਜਾਣਗੇ। ਪੁੱਛਿਆ ਜਾਊਗਾ, ਜਿਨ੍ਹਾਂ ਨੇ ਸਾਡੇ ਨਾਲ ਝੂਠੇ ਵਾਅਦੇ ਕੀਤੇ ਆ, ਉਹ ਵਾਅਦਿਆਂ ਦੀ ਪੰਡ ਜਿਹੜੀ ਆ ਫੂਕੀ ਜਾਊਗੀ। ਸਾਨੂੰ ਜਵਾਬ ਦੱਸ ਦਿਓ ਵੀ ਭਾਈ ਸਾਡੀ ਫਾਈਲ ਕਿਹੜੇ ਪ੍ਰੋਸੈਸ 'ਚ ਪਈ ਆ। ਦੋ ਸਾਲਾਂ ਤੋਂ ਦੀਵਾਲੀ ਦਾ ਗਿਫਟ ਅਜੇ ਤੱਕ ਤਾਂ ਬਾਹਰ ਨਹੀਂ ਆਇਆ, ਉਹ ਵੀ ਅੰਡਰ ਪ੍ਰੋਸੈਸ ਆ।